ਮੈਂ ਉਹਨਾਂ ਦੇ ਨਾਲ ਬੈਠਾ ਤੇ ਉਹ ਵੀਡੀਓ ਵੀ ਬਣਾ ਰਿਹਾ ਫੋਨ ਤੇ। ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਕਿੱਦੇ ਆਉਣਾ ਤਪੇ, ਬੱਸ ਅੱਡਾ ਕਿੱਦੇ ਚਾਲੂ ਕਰਕੇ ਜਾਣਾ?
ਵਿਧਾਨ ਸਭਾ ਹਲਕਾ ਭਦੌੜ ਦੇ ਵਿਧਾਇਕ ਲਾਭ ਸਿੰਘ ਉਗੋਕੇ ਵੱਲੋਂ ਹਲਕਾ ਭਦੌੜ ਦੇ ਵਿਕਾਸ ਕਾਰਜਾਂ ਸੰਬੰਧੀ ਇੱਕ ਪੱਤਰਕਾਰਾਂ ਦੀ ਭਰਵੀਂ ਮੀਟਿੰਗ ਕੀਤੀ, ਜਿਸ ਵਿੱਚ ਸ਼ਹਿਰ ਅੰਦਰ ਬਣਨ ਜਾ ਰਹੇ ਬਹੁ ਕਰੋੜੀ ਖੇਡ ਸਟੇਡੀਅਮ ਸਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਨਗਰ ਕੌਂਸਲ ਅਧੀਨ 3.5 ਕਰੋੜ ਰੁਪਏ ਦੇ ਹੋਰਨਾਂ ਵਿਕਾਸ ਕਾਰਜਾਂ ਬਾਰੇ ਚਾਨਣਾ ਪਾਇਆ। ਉਹਨਾਂ ਕਿਹਾ ਕਿ ਆਧੁਨਿਕ ਖੇਡ ਸਟੇਡੀਅਮ ਪੂਰੀ ਤਰ੍ਹਾਂ ਸਹੂਲਤਾਂ ਨਾਲ ਲੈਸ ਹੋਵੇਗਾ, ਜਿਸ ਵਿੱਚ ਖਿਡਾਰੀਆਂ ਨੂੰ ਇੱਕ ਵਧੀਆ ਤਜਰਬੇਕਾਰ ਕੋਚ ਦੀ ਅਗਵਾਈ ਹੇਠ ਸਿਖਲਾਈ ਦਿੱਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਉਕਤ ਖੇਡ ਸਟੇਡੀਅਮ ਇਸੇ ਵਿੱਤੀ ਵਰ੍ਹੇ ਹੀ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਜਾਵੇਗਾ, ਜਦਕਿ ਉਕਤ ਖੇਡ ਸਟੇਡੀਅਮ ਆਪਣੇ ਆਪ ਵਿੱਚ ਇੱਕ ਲਾਜਵਾਬ ਸਹੂਲਤਾਂ ਵਾਲਾ ਸਟੇਡੀਅਮ ਹੋਵੇਗਾ। ਮੈਂ ਲੁਭਾਗ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ, ਤਪਾ ਮੰਡੀ।
ਇੱਕ ਮਿੰਟ ਯਾਰ, ਸ਼ੋਰ ਬਹੁਤ ਹੈ।
ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਤਪਾ ਮੰਡੀ ਦੇ ਸਮੂਹ ਸਤਿਕਾਰਯੋਗ ਜਿਹੜੇ ਪੱਤਰਕਾਰ ਭਾਈਚਾਰੇ ਦੇ ਸਤਿਕਾਰਯੋਗ ਸਾਥੀ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਆਪਾਂ ਲੰਮਾ ਟਾਈਮ ਬੈਠ ਕੇ ਇੱਕ ਮਤਲਬ ਭਰਾਵਾਂ ਵਾਂਗੂ, ਸ਼ਹਿਰ ਵਾਸੀਆਂ ਵਾਂਗੂ ਆਪਣੇ ਸ਼ਹਿਰ ਦੀਆਂ ਸਮੱਸਿਆਵਾਂ ਬਾਰੇ ਜਿਹੜਾ ਗੱਲ ਕਰੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਹੱਲ ਆ ਜਿਹੜੇ ਉਹ ਐਸੇ ਵਿੱਤੀ ਸਾਲ ਦੇ ਵਿੱਚ ਆ ਜਿਹੜਾ ਆਉਣ ਵਾਲੇ 7-8 ਮਹੀਨਿਆਂ ਦੇ ਵਿੱਚ ਉਹ ਕਰਵਾਵਾਂਗੇ।
ਇਹ ਹਲਕੇ ਭਦੌੜ ਨੂੰ ਹੁਣ ਕਿੰਨੇ ਵਿਕਾਸ ਕਾਰਜਾਂ ਲਈ ਕਿੰਨੀ ਗ੍ਰਾਂਟ ਆਈ ਹੈ ਜੀ?
ਸਭ ਤੋਂ ਜ਼ਿਆਦਾ ਜਿਹੜਾ ਜ਼ੋਰ ਲੱਗਿਆ ਵਾ ਜੀ, ਉਹ ਪਿੰਡਾਂ ਤੇ ਸ਼ਹਿਰਾਂ ਦੇ ਗਰਾਊਂਡਾਂ ਦੇ ਲਈ ਆ। ਉਹਦੇ ਨਾਲ ਨਾਲ ਜਿਹੜਾ 21 ਲਾਇਬ੍ਰੇਰੀਆਂ ਦਾ ਕੰਮ ਚੱਲ ਰਿਹਾ, 32 ਗਰਾਊਂਡਾਂ ਦਾ, ਮਤਲਬ ਦੋ ਬਣ ਚੁੱਕੇ ਆ, 30 ਹਲੇ ਬਾਕੀ ਆ ਉਹਨਾਂ ਦਾ। ਉਹਦੇ ਨਾਲ ਨਾਲ 26 ਜਿਹੜੇ ਵਾਲੀਬਾਲ ਦੇ ਗਰਾਊਂਡ ਐਕਸਟਰਾ ਨੇ, ਇਹ ਸਟੈਂਡਰਡ ਟਰੈਕਾਂ ਤੋਂ ਇਲਾਵਾ 32, 26। ਔਰ ਉਹਦੇ ਨਾਲ ਨਾਲ ਦੋ ਸੜਕਾਂ ਆਪਣੀਆਂ ਪਲਾਨ ਰੋਡ ਦੇ ਵਿੱਚ ਪਈਆਂ। ਔਰ ਇਸ ਤੋਂ ਪਹਿਲਾਂ ਹਲਕਾ ਭਦੌੜ ਦੀ ਕੋਈ ਵੀ ਸੜਕ ਆ ਜਿਹੜੀ ਉਹ ਸਟੇਟ ਗਵਰਨਮੈਂਟ ਦੇ ਪਲਾਨ ਰੋਡ ਦੇ ਵਿੱਚ ਨਹੀਂ ਸੀ, ਜਿਹਦੇ ਵਿੱਚ ਆਪਾਂ ਨੂੰ ਜਿਹੜਾ PWD minister ਵੱਲੋਂ 31 ਕਰੋੜ ਰੁਪਈਆ ਜਿਹੜਾ ਉਹ ਜਾਰੀ ਕਰਿਆ ਗਿਆ। ਜਿਹੜਾ ਇਹ 25 ਕਿਲੋਮੀਟਰ ਸੜਕ ਹੈਗੀ, ਇਹ ਜਿਹੜੀ ਆਪਣਾ ਰੂੜੇਕੇ ਕਲਾਂ ਤੋਂ ਮਹਿਤਾ, ਮਹਿਤੇ ਤੋਂ ਤਪੇ ਤੱਕ, ਮਹਿਤਾ ਜਿਹੜਾ ਆਪਣਾ ਮੋੜ ਵੱਜਦਾ ਉੱਥੋਂ ਤੱਕ 8 ਕਿਲੋਮੀਟਰ ਹੈ। ਔਰ ਉਹਦੇ ਨਾਲ ਨਾਲ ਜਿਹੜੀ ਆਰੀਆ ਭੱਟਾ ਕਾਲਜ ਹੈਗਾ ਚੀਮਾ, ਉੱਥੋਂ ਉਗੋਕੇ, ਉਗੋਕੇ ਤੇ ਮੌੜ ਨਾਭਾ, ਮੌੜ ਨਾਭੇ ਤੋਂ ਹੈਗਾ ਜੈਮਲ ਸਿੰਘ ਵਾਲਾ, ਜੈਮਲ ਸਿੰਘ ਵਾਲੇ ਤੋਂ ਆਲੀ ਕੇ ਬਾਬਾ ਚਿੱਤਾਨੰਦ ਜੀ ਦੀ ਜਿਹੜੀ ਗਊਸ਼ਾਲਾ, ਉਹਦੇ ਤੱਕ 18 ਕਿਲੋਮੀਟਰ ਸੜਕ ਇਹ ਹੈਗੀ ਆ। ਔਰ ਇਹ 18 ਫੁੱਟ ਚੌੜੀ ਬਣਨੀ ਹੈ, ਜਿਹਦੇ ਲਈ ਦੋਨਾਂ ਸੜਕਾਂ ਦੇ ਲਈ ਆਪਾਂ ਨੂੰ 31 ਕਰੋੜ ਰੁਪਈਆ ਜਿਹੜਾ ਉਹ ਜਾਰੀ ਹੋਇਆ।
ਇਹਦੇ ਵਿੱਚ ਸਰ ਤਪੇ ਦੇ ਕੀ ਵੇਰਵੇ ਨੇ ਜੀ?
ਤਪੇ ਦੇ ਲਈ ਇੱਕ ਤਾਂ ਆਪਾਂ ਡਿਵੈਲਪਮੈਂਟ ਦੇ ਲਈ ਹੈਗਾ 3.5 ਕਰੋੜ ਰੁਪਏ ਦੇ ਟੈਂਡਰ ਲਗਾਏ ਨੇ ਜਿਹੜੇ, ਜਿਹਦੇ 'ਚ CCTV ਦੀ ਗੱਲ ਹੈ ਤੇ ਜਾਂ ਕਿਤੇ ਕੋਈ ਸੀਵਰੇਜ ਦੀ ਸਮੱਸਿਆ ਉਹਦੇ ਲਈ। ਔਰ 3 ਕਰੋੜ ਰੁਪਈਆ ਇੱਕ ਅਲੱਗ ਤੋਂ ਹੈਗਾ ਜਿਹੜਾ ਉਹ ਆਪਣੇ ਸਟੇਡੀਅਮ ਦੇ ਲਈ PWD minister ਸਾਹਿਬ ਨੇ ਪਾਸ ਕਰਿਆ, ਜਿਹਦੇ ਤੇ ਬਹੁਤ ਜਲਦ ਆਪਾਂ ਸਾਰੇ ਸ਼ਹਿਰ ਵਾਸੀਆਂ ਦੇ ਨਾਲ ਮਿਲ ਕੇ ਉਹਦਾ ਕੰਮ ਜਿਹੜਾ ਉਹ ਸ਼ੁਰੂ ਕਰਵਾਵਾਂਗੇ।
ਤੇ ਇੱਕ ਐਂ ਦੱਸੋ, ਨਗਰ ਕੌਂਸਲ ਚੋਣਾਂ ਨੇੜੇ ਆਏ, 6 ਕੁ ਮਹੀਨੇ ਰਹਿ ਗਏ ਜੀ, ਇਹਦੇ ਬਾਰੇ ਕਿਵੇਂ ਹੈ ਜੀ ਤੁਹਾਡਾ ਜੀ?
ਨਗਰ ਕੌਂਸਲ ਚੋਣਾਂ ਤਾਂ ਦੇਖੋ ਜੀ, ਚੋਣਾਂ ਲੜਾਂਗੇ, ਜਿੱਤਾਂਗੇ।
ਨਾ ਨਾ ਜੀ, ਫਿਰ ਦੱਸੋ ਕੈਂਡੀਡੇਟਾਂ ਵਾਸਤੇ।
ਇੱਕ ਸਰ, ਬੱਸ ਸਟੈਂਡ ਬੰਦ ਪਿਆ, ਉੱਥੇ ਇੰਨਾ ਪੈਸਾ ਲੱਗ ਚੁੱਕਿਆ।
ਮੇਰੀ
ਤੁਸੀਂ ਵੀ ਪਹਿਲਾਂ ਉਹਦੇ ਬਾਰੇ ਬੋਲਦੇ ਰਹੇ ਹੋ।
ਰੁਪਈਆਂ ਦੇ ਨਾਲ ਬਣਿਆ, ਉਹ ਖੰਡਰ ਬਣਦਾ ਜਾ ਰਿਹਾ ਵੀ ਤਾਂ ਕਿ ਆਪਾਂ ਉਹਨੂੰ ਜਲਦ ਤੋਂ ਜਲਦ ਆ ਜਿਹੜਾ ਉਹ ਚਲਾ ਸਕੀਏ। ਮੈਂ ਹਡਾਣਾ ਸਾਹਿਬ ਤੋਂ ਟਾਈਮ ਵੀ ਲਿਆ ਹੋਇਆ, ਦੁਬਾਰੇ ਵੀ ਮੈਂ ਹੁਣੀ ਕਨਫਰਮ ਕਰ ਲੈਂਦਾ ਉਹਨਾਂ ਫੋਨ ਲਾ ਕੇ ਵੀ ਕਿੱਦੇ ਉਹ ਆਪਦੀ ਟੀਮ ਦੇ ਨਾਲ ਨਹੀਂ ਚੱਲੀ।
ਕਰ ਲਓ ਸਰ, ਅਸੀਂ ਬੰਦ ਕਰ ਲੈਂਦੇ ਹਾਂ।
ਤੇ ਉਹਨਾਂ ਤੋਂ ਮੈਂ ਆਲਰੇਡੀ ਟਾਈਮ ਲਿਆ ਵਾ ਵੀ ਉਹ ਆਪਣੀ ਟੀਮ ਦੇ ਨਾਲ ਆਉਣਗੇ ਤੇ ਸਾਰੀਆਂ ਉਹ ਦੇਖ ਕੇ ਜਗ੍ਹਾ ਦੀਆਂ ਕੰਡੀਸ਼ਨਾਂ, ਬਹੁਤ ਜਲਦ ਆ ਜਿਹੜਾ ਉਹ ਆਪਣਾ ਬੱਸ ਅੱਡਾ ਉਹ ਚਲਾ ਕੇ ਜਾਣ।
ਇਹ MD ਨੇ ਜੀ ਉਹਦੇ?
ਹਾਂ, PRTC ਦੇ
PRTC
PRTC MD.
Chairman ਨੇ ਇਹ।
ਮੁੱਖ ਚੇਅਰਮੈਨ।
ਕੀ ਨਾਮ ਹੈ ਜੀ? ਰਣਜੋਤ ਸਿੰਘ ਹੰਡਾਣਾ ਜੀ, ਪਟਿਆਲੇ ਤੋਂ।
ਆਪਣੇ MLA ਸਾਹਿਬ, ਤੁਸੀਂ ਹੁਣੇ ਹੀ ਨਗਰ ਕੌਂਸਲ ਦੀਆਂ ਚੋਣਾਂ ਬਾਰੇ ਥੋੜ੍ਹਾ ਜਿਹਾ ਇਸ਼ਾਰਾ ਕੀਤਾ। ਉਹ ਜਿਹੜੀਆਂ ਚੋਣਾਂ ਨੇ, ਉਹ ਪਾਰਟੀ ਬੇਸਿਸ 'ਤੇ ਹੋਣਗੀਆਂ ਜਾਂ ਖੁੱਲ੍ਹ ਛੱਡੀਆਂ ਜਾਣਗੀਆਂ ਜਾਂ ਜਿਹੜੀ ਹਾਈ
ਜਾਂ 6 ਕੁ ਮਹੀਨੇ ਦਾ ਟਾਈਮ ਰਹਿ ਗਿਆ ਸਿਰਫ।
ਉਹ ਤਾਂ ਜੀ ਦੇਖੋ, ਜਿਵੇਂ ਉੱਪਰੋਂ ਹੁਕਮ ਹੋਊਗਾ ਉਸੇ ਹਿਸਾਬ ਨਾਲ ਆਪਾਂ ਤਾਂ ਲੜਾਂਗੇ। ਔਰ ਇਹ ਹਡਾਣਾ ਸਾਹਿਬ ਨੇ ਫੋਨ ਚੱਕਿਆ ਨਹੀਂ, ਪਰ ਉਹ ਮੇਰਾ ਉਹਨਾਂ ਨਾਲ ਟਾਈਮ ਹੋਇਆ ਬਈ ਆ, ਉਹ ਕਹਿੰਦੇ ਸੀ ਵੀ ਆ ਕੇ ਤੁਹਾਡਾ ਬੱਸ ਅੱਡਾ ਚੈੱਕ ਕਰਕੇ
ਤੁਹਾਡਾ ਕਹਿੰਦੇ ਵਾ ਕੋਸ਼ਿਸ਼ ਜਾਰੀ ਹੈ ਜੀ।
ਨਹੀਂ, ਉਹ ਜਿਹੜਾ ਜੀ ਜਿਹੜਾ ਹਾਈ ਕਮਾਂਡ ਵੱਲੋਂ ਆਦੇਸ਼ ਆਉਣਾ, ਪਾਲਣਾ ਤਾਂ ਆਪਾਂ ਉਸੇ ਦੀ ਕਰਨੀ ਹੈ, ਪਰ ਉਸ ਤੋਂ ਬਾਅਦ ਜਦੋਂ ਅਸੀਂ ਕੈਂਡੀਡੇਟ ਸਿਲੈਕਟ ਕਰਨੇ ਆ, ਉਹਨਾਂ ਦਾ ਮਾਪਦੰਡ ਕੀ ਹੋ?
ਚੱਲ ਪਊਗਾ ਜੀ। ਹਾਂਜੀ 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 ਜੀ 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 ਜੀ। ਉਹਦਾ ਮਾਪਦੰਡ ਇਹ ਹੋਊਗਾ ਜੀ ਕਿ ਜਿਹੜਾ ਬੰਦਾ ਆਪਣੇ ਵਾਰਡ ਦੀ, ਸ਼ਹਿਰ ਦੀ ਡਿਵੈਲਪਮੈਂਟ ਕਰਾ ਸਕਦਾ, ਜਿਹੜੇ ਬੰਦੇ ਦਾ ਅਸਰ ਰਸੂਖ ਆ ਲੋਕਾਂ 'ਚ, ਜਿਹੜਾ ਸਹੀ ਬੰਦਾ। 50 ਜਿਹੜੇ ਮੋਹਤਬਾਰ ਪੱਤਰਕਾਰ ਨੇ ਭਾਈ, ਮੈਂ ਉਹਨਾਂ ਦੇ ਨਾਲ ਬੈਠਾ ਤੇ ਉਹ ਵੀਡੀਓ ਵੀ ਬਣਾ ਰਿਹਾ ਫੋਨ 'ਤੇ। ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਕਿੱਦੇ ਆਉਣਾ ਤਾਂ ਫਿਰ ਬੱਸ ਅੱਡਾ ਕਿੱਦੇ ਚਾਲੂ ਕਰਕੇ ਜਾਣਾ? ਬਈ ਮੰਗਲਵਾਰ ਨੂੰ ਤਾਂ ਮੈਂ ਨਹੀਂ ਹੈਗਾ, ਮੈਂ ਇਸ ਟਾਈਮ ਲਿਆ ਹੋਇਆ ਮੰਗਲਵਾਰ ਨੂੰ। ਹਾਂਜੀ ਜੀ ਜੀ। ਬੁੱਧਵਾਰ ਸਵੇਰੇ ਜਾਂ ਸ਼ਾਮ? ਬਸ ਠੀਕ ਹੈ ਬਾਈ। ਆਹ ਸਾਰੇ ਪੱਤਰਕਾਰ ਭਾਈ, ਹੁਣ ਦੇਖੋ, ਹੁਣ ਮੈਂ ਇਕੱਲਾ ਨਹੀਂ ਫੋਨ ਕਰ ਰਿਹਾ, ਸਾਡੇ 60 ਬੰਦੇ ਬੈਠੇ, ਅਸੀਂ ਸਾਰੇ ਫੋਨ ਕਰ ਰਹੇ ਹਾਂ।
ਫਿਰ ਸਵੇਰ ਨੂੰ ਖਬਰਾਂ ਛਪ ਜਾਣੀਆਂ।
ਨਹੀਂ, ਚੈਨਲ 'ਤੇ ਹੀ ਦੇਖ ਲਿਓ ਜੀ।
ਹਾਂ, ਬੁੱਧਵਾਰ ਨੂੰ ਬਸ ਬਾਈ ਤੁਸੀਂ ਇੱਥੇ ਹੋਇਓ, ਹੈ ਨਾ? ਓਕੇ ਓਕੇ ਰਣਜੀਤ ਬਾਈ, ਓਕੇ। ਬੁੱਧਵਾਰ ਨੂੰ ਆ ਜਾਣਾ ਤੇ ਫਿਰ ਆਪਾਂ ਸਾਰੀ ਕਰਕੇ ਫੋਨ ਚਲਾਉਣੇ ਆ।